ਸੋ ਅੱਜ ਆਪਾਂ ਬਣਾਉਂਦੇ ਹਾਂ ਡਰਾਈ ਉਰਦ ਦਾਲ। ਉਹਦੇ ਲਈ ਦਾਲ ਨੂੰ ਆਪਾਂ ਸਭ ਤੋਂ ਪਹਿਲਾਂ ਭਿਗੋ ਕੇ ਰੱਖ ਲਵਾਂਗੇ। ਤੜਕੇ ਲਈ ਪਿਆਜ਼, ਟਮਾਟਰ ਤੇ ਲਸਣ, ਅਦਰਕ, ਹਰੀ ਮਿਰਚ, ਕਰੀ ਪੱਤਾ ਕੱਟ ਕੇ ਰੱਖ ਲਿੱਤਾ। ਪਿਆਜ਼ ਨੂੰ ਲੰਬਾ ਲੰਬਾ ਕੱਟ ਕਰਾਂਗੇ। ਕੜਾਈ ਵਿੱਚ ਤੇਲ ਲਵਾਂਗੇ। ਸਭ ਤੋਂ ਪਹਿਲਾਂ ਕਰੀ ਪੱਤਾ ਐਡ ਕਰਾਂਗੇ, ਥੋੜ੍ਹਾ ਜਿਹਾ ਜੀਰਾ ਐਡ ਕਰਾਂਗੇ। ਹੁਣ ਥੋੜ੍ਹੀ ਜਿਹੀ ਇਸ ਵਿੱਚ ਹਿੰਗ ਐਡ ਕਰਾਂਗੇ। ਹੁਣ ਕੱਟਿਆ ਹੋਇਆ ਲਸਣ ਅਦਰਕ ਐਡ ਕਰਨ ਤੋਂ ਬਾਅਦ ਥੋੜ੍ਹੀ ਦੇਰ ਆਪਾਂ ਇਸ ਨੂੰ ਭੁੰਨ ਲਵਾਂਗੇ। ਇਸ ਵਿੱਚ ਲੰਬਾ ਕੱਟਿਆ ਹੋਇਆ ਪਿਆਜ਼ ਐਡ ਕਰਾਂਗੇ ਤੇ ਥੋੜ੍ਹੀ ਦੇਰ ਲਈ ਇਸ ਨੂੰ ਪਕਾ ਲਾਂਗੇ। ਬਰਾਊਨ ਹੋਣ ਤੱਕ ਆਪਾਂ ਪਿਆਜ਼ ਚੰਗੀ ਤਰ੍ਹਾਂ ਪਕਾ ਲਵਾਂਗੇ। ਪਿਆਜ਼ ਬਰਾਊਨ ਹੋਣ ਤੋਂ ਬਾਅਦ ਇਸ ਵਿੱਚ ਟਮਾਟਰ ਐਡ ਕਰਾਂਗੇ ਤੇ ਟਮਾਟਰ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਆਪਾਂ। ਪਿਆਜ਼ ਟਮਾਟਰ ਪੱਕਣ ਤੋਂ ਬਾਅਦ ਇਸ ਵਿੱਚ ਆਪਾਂ ਸੁੱਕਾ ਧਨੀਆ ਐਡ ਕਰਾਂਗੇ ਤੇ ਥੋੜ੍ਹਾ ਜਿਹਾ ਇਸ ਨੂੰ ਭੁੰਨ ਲਵਾਂਗੇ। ਹੁਣ ਇਸ ਵਿੱਚ ਆਪਾਂ ਹਲਦੀ ਐਡ ਕਰਾਂਗੇ, ਨਮਕ, ਲਾਲ ਮਿਰਚ ਐਡ ਕਰਾਂਗੇ, ਥੋੜ੍ਹੀ ਜਿਹੀ ਦੇਗੀ ਮਿਰਚ ਐਡ ਕਰਾਂਗੇ ਤੇ ਇਸ ਨੂੰ ਥੋੜ੍ਹੀ ਦੇਰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਸ ਤੋਂ ਬਾਅਦ ਇਸ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਇਸ ਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਵਾਂਗੇ। 2-3 ਮਿੰਟ ਲਈ ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ।
ਹੁਣ ਇਸ ਵਿੱਚ ਭਿੱਜੀ ਹੋਈ ਦਾਲ ਐਡ ਕਰ ਲਵਾਂਗੇ। ਇੱਕ ਡੂੰਘਾ ਦਾਲ ਦਾ ਸੀ ਤੇ ਇੱਕ ਡੂੰਘਾ ਹੀ ਆਪਾਂ ਪਾਣੀ ਦਾ ਐਡ ਕਰ ਲਵਾਂਗੇ ਇਸ ਵਿੱਚ। ਹੁਣ ਇਸ ਨੂੰ ਤੇਜ਼ ਗੈਸ 'ਤੇ ਢੱਕ ਕੇ ਪਕਾ ਲਾਂਗੇ ਸਿਰਫ 5 ਮਿੰਟ ਲਈ। ਹੁਣ ਇਸ ਨੂੰ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੇ ਪਾਣੀ ਚੈੱਕ ਕਰਦੇ ਹੋਏ ਫਿਰ ਇਸ ਨੂੰ ਆਪਾਂ ਘੱਟ ਗੈਸ 'ਤੇ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਪੱਕ ਚੁੱਕੀ ਹੈ। ਹੁਣ ਆਪਾਂ ਇਸ ਵਿੱਚ ਚਾਟ ਮਸਾਲਾ ਐਡ ਕਰਾਂਗੇ।
ਹੁਣ ਇਸ ਵਿੱਚ ਲੰਬਾ ਕੱਟਿਆ ਹੋਇਆ ਟਮਾਟਰ ਐਡ ਕਰਾਂਗੇ, ਹਰੀਆਂ ਮਿਰਚਾਂ ਐਡ ਕਰਾਂਗੇ, ਹਰਾ ਧਨੀਆ ਤੇ ਸੁੱਕੀ ਮੇਥੀ ਦੇ ਨਾਲ ਸਰਵ ਕਰਾਂਗੇ। ਇਹ ਪਰਾਂਠੇ ਨਾਲ ਬਹੁਤ ਹੀ ਟੇਸਟੀ ਲੱਗਦੀ ਹੈ। ਤੁਸੀਂ ਇਸ ਨੂੰ ਪੂੜੀ ਨਾਲ ਵੀ ਸਰਵ ਕਰ ਸਕਦੇ ਹੋ। ਇੱਕ ਚਟਪਟੀ ਦਾਲ ਬਹੁਤ ਹੀ ਟੇਸਟੀ ਲੱਗਦੀ ਹੈ ਪੂੜੀ ਨਾਲ ਵੀ।